ਹੈਲੋ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ, ਕੌਣ ਬੋਲਦਾ ਵੀ?
ਬਾਬਾ ਜੀ, ਉਹ ਮੁੰਡਾ ਜਿਹਦੇ ਨਾਲ ਤੁਸੀਂ ਮੈਂ ਗੱਲ ਕਰਨੀ ਹੈ।
ਨਵਰੀਤ ਨਾਂ ਤੇਰਾ?
ਸੌਰੀ ਬਾਬਾ। ਹਾਂਜੀ।
ਮੈਂ ਪਰਮਜੀਤ ਸਿੰਘ ਅਕਾਲੀ ਬੋਲਦਾ ਕਾਕਾ, ਅੰਮ੍ਰਿਤਸਰ ਸਾਹਿਬ ਤੋਂ।
ਠੀਕ, ਸੌਰੀ ਬਾਬਾ ਜੀ, ਗਲਤੀ ਹੋ ਗਈ ਹੈ ਜੀ, ਅੱਗੇ ਤੋਂ ਨਹੀਂ ਹੁੰਦਾ।
ਨਹੀਂ, ਗਲਤੀ ਨਹੀਂ ਹੋ ਗਈ ਤੇਰੇ ਕੋਲੋਂ, ਛਿੱਤਰਾਂ ਵਾਲੇ ਤੁਸੀਂ ਕੰਮ ਕਰਦੇ ਜੇ ਵੈਸੇ। ਸਿੱਖਾਂ ਦਾ ਬੱਚਾ ਵਾ ਤੂੰ
ਹਾਂਜੀ ਹਾਂਜੀ ਜੀ।
ਤੇ ਸਿਰਾਂ ਦਸਤਾਰ ਸਿਰ ਤੇ ਬੰਨੀ ਆ ਤੇ ਤੂੰ ਕੰਜਰਾ ਪੀਣ ਡਿਆ ਚਵਲਾ, ਬੀੜੀ ਪੀਣ ਡਿਆ ਤੂੰ, ਤੈਨੂੰ ਸ਼ਰਮ ਨਹੀਂ ਤੁਹਾਨੂੰ ਆਉਂਦੀ ਤੁਹਾਨੂੰ ਭੋਰਾ?
ਨਹੀਂ ਬਾਬਾ ਜੀ, ਮੈਂ ਨਾ ਬਾਬਾ ਜੀ, ਮੈਂ ਨਾ ਸੈਂਟਰ ਕੱਟਿਆ ਮੈਂ ਤੇ ਤਲਪ ਜੀ ਲੱਗਦੀ ਤੇ ਮੈਂ ਤਾਂ ਕਰਕੇ ਅੱਗੇ ਤੋਂ ਨਹੀਂ ਪੀਂਦਾ।
ਤੂੰ ਸੈਂਟਰ ਕੱਟਿਆ ਤੇ ਤੂੰ ਸਿਰ ਤੋਂ ਪਰਨਾ ਲਾ ਦੇ ਫਿਰ, ਮੂੰਹ ਸਿਰ ਮਨਾਓ ਤੇ ਜੋ ਮਰਜ਼ੀ ਗੂੰ ਖਾਓ ਸਾਡੇ ਵੱਲੋਂ।
ਸੌਰੀ ਬਾਬਾ ਜੀ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਹੁੰਦਾ।
ਕੀ ਤੁਸੀਂ ਲੋਕਾਂ ਨੂੰ ਸਿੱਖਿਆ ਦਿੰਦੇ ਹੋਗੇ ਵੀ ਦਸਤਾਰਾਂ ਬੰਨ੍ਹ ਕੇ ਟਕਸਾਲੀ ਗੋਲ ਤੇ ਤੁਸੀਂ ਸਿਗਰਟਾਂ ਬੀੜੀਆਂ ਪੀਂਦੇ ਜੇ?
ਬਾਬਾ ਜੀ, ਗਲਤੀ ਹੋ ਗਈ, ਗਾਂਹ ਤੋਂ ਨਹੀਂ ਹੁੰਦੀ, ਮਾਫ ਕਰ ਦਿਓ।
ਅੱਗੇ ਥੋੜਾ ਤੁਹਾਡੇ ਵਰਗੇ ਚਵਲ ਬਦਨਾਮ ਕਰਾਉਣ ਡਿਆ ਪੰਥ ਨੂੰ, ਜਿਹੜਾ ਤੁਸੀਂ ਨਵਾਂ ਕੰਮ ਸ਼ੁਰੂ ਕਰ ਲਿਆ। ਜੇ ਉਹ ਗੰਦ ਖਾਣਾ ਵਾ, ਜੇ ਗਧੀਆਂ ਸੁੰਘਣੀਆਂ ਤਮਾਕੂ ਪੀਣਾ ਵਾ ਤੇ ਮੂੰਹ ਸਿਰ ਮਨਾ ਦੋ, ਮੂੰਹ ਤੇ ਮਨਾਇਆ ਹੀ ਆ।
ਮੈਂ ਛੱਡ ਦੇਣਾ, ਮੈਂ ਬੀੜੀਆਂ ਛੱਡ ਦੇਣਾ। ਉਹ ਬਾਬਾ ਜੀ, ਉਹ ਪਹਿਲਾਂ ਪਹਿਲਾਂ ਕਰਦਾ ਸੀ, ਪਰ ਹੁਣ ਨਹੀਂ ਮੈਂ ਬਾਬਾ ਜੀ ਕਰਦਾ।
ਤੇ ਕਾਕਾ ਵੀ ਦਮਾਲਾ ਕਾਹਤੋਂ ਬੰਨਿਆ ਸਿਰ ਤੇ?
ਸੌਰੀ ਬਾਬਾ ਜੀ, ਗਲਤੀ ਹੋਈ, ਕੰਮ ਤੇ ਜਾਂਦੇ ਆ ਤਾਂ ਬੰਨਿਆ ਬਾਬਾ।
ਆਹ ਤੇ ਕੰਮ ਤੁਹਾਡਾ ਬੜਾ ਸੌਖਾ ਨਾ ਕਾਕਾ, ਵੀ ਮੁੜ ਕੇ ਤੁਸੀਂ ਹੌਲੀ ਮੁੜ ਕੇ ਪੋਲੇ ਜਿਹੇ ਮੂੰਹ ਨਾਲ ਕਹਿ ਗਲਤੀ ਹੋ ਗਈ ਆ। ਜਿਹੜੀ ਵੀਡੀਓ ਨੈਟ ਤੇ ਪਈ ਆ ਤੇ ਜਿਹੜੀ ਥੂ ਥੂ ਹੋਣ ਡਈ ਉਹ।
ਬਾਬਾ ਜੀ, 6 ਮਹੀਨੇ ਹੋ ਗਏ ਮੈਂ ਸੁਧਰਿਆ ਵਾਂ, ਪਹਿਲਾਂ ਹੀ ਹੋ ਗਈ ਵੀਡੀਓ।
ਮੈਨੂੰ ਨਾ 5 ਮਿੰਟ ਦੇ ਵਿੱਚ ਬੰਦੇ ਦੇ ਪੁੱਤਾਂ ਵਾਂਗੂ ਤੇਰੀ ਵੀਡੀਓ ਹੋਣੀ ਚਾਹੀਦੀ ਮਾਫੀ ਦੀ ਪੰਥ ਕੋਲੋਂ। ਮੇਰੇ ਕੋਲ ਨਹੀਂ ਮੰਗਣੀ, ਪੂਰੇ ਪੰਥ ਕੋਲ ਮੰਗਣੀ ਆ ਵੀ ਮੇਰੇ ਕੋਲੋਂ ਗਲਤੀ ਹੋ ਗਈ ਆ ਤੇ ਮੈਂ ਉਸ ਗਲਤੀ ਦੀ ਪੰਥ ਕੋਲ ਮਾਫੀ ਮੰਗਦਾ।
ਠੀਕ ਹੈ ਜੀ।
ਮਾਫ ਕਰਨਾ ਨਹੀਂ ਕਰਨਾ ਉਹ ਪੰਥ ਦੇ ਹੱਥ ਵਿੱਚ ਆ। ਤੇ ਮੇਰੇ ਕੋਲ 2 ਮਿੰਟ 'ਚ ਮੈਨੂੰ ਵੀਡੀਓ ਬਣਾ ਕੇ ਤੇ ਮੇਰੇ ਫੋਨ ਤੇ ਭੇਜ ਦੇ।
ਠੀਕ ਹੈ ਜੀ। ਚਲੋ ਬਾਬਾ ਜੀ, ਮੈਂ ਹੱਥ ਜੋੜ ਕੇ ਬੇਨਤੀ ਹੈ ਮੇਰੀ, ਮੈਂ ਅੱਗੇ ਤੋਂ ਨਹੀਂ ਹੁੰਦਾ ਇਹ ਕੰਮ।
ਚਲੋ ਉਹ ਤੇ ਬਾਅਦ 'ਚ ਵੇਖਦੇ ਆ, ਜਿਹੜੀ ਤੈਨੂੰ ਮੈਂ ਗੱਲ ਕਹੀ ਆ।
ਹਾਂਜੀ ਜੀ।
ਮੈਨੂੰ 2 ਮਿੰਟ ਵਿੱਚ ਤੇਰੀ ਵੀਡੀਓ ਹੋਣੀ ਚਾਹੀਦੀ ਆ।
ਬਾਬਾ ਜੀ, ਵੀਡੀਓ ਹੈ ਹੀ ਨਹੀਂ ਮੇਰੇ ਕੋਲ।
ਕੀ ਆ?
ਵੀਡੀਓ ਮੇਰੇ ਕੋਲ ਹੈ ਹੀ ਨਹੀਂ ਆ ਮੇਰੇ ਫੋਨ 'ਚ।
ਤੈਨੂੰ ਕਹਿਣ ਡਿਆ ਵੀ ਤੂੰ ਵੀਡੀਓ ਬਣਾ ਕੇ ਭੇਜ ਮੈਨੂੰ ਮਾਫੀ ਦੀ,
ਠੀਕ ਆ ਬਾਬਾ ਜੀ।
ਹੁਣੇ ਭੇਜ, ਇਸੇ ਨੰਬਰ ਤੇ WhatsApp ਚੱਲਦਾ ਮੇਰਾ।
ਠੀਕ।
ਜਿਹੜੀ ਤੂੰ ਗਲਤੀ ਕੀਤੀ, ਗੁਨਾਹ ਕੀਤਾ, ਉਹਦੀ ਪੰਥ ਕੋਲੋਂ ਮਾਫੀ ਮੰਗ ਗੁਰੂ ਸਾਹਿਬ ਕੋਲੋਂ ਤੇ ਮੈਨੂੰ ਵੀਡੀਓ ਬਣਾ ਕੇ ਭੇਜ। ਮਾਫ ਕਰ ਨਹੀਂ ਕਰਨਾ ਉਹ ਪੰਥ ਦੇ ਹੱਥ ਵਿੱਚ ਆ।
ਠੀਕ ਬਾਬਾ ਜੀ।
ਆਹ।